ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਢੇ ਸੱਤ ਕਿੱਲੇ ਜ਼ਮੀਨ ਦਾ ਟੁਕੜਾ ਹੈ ਜੀ, ਇੱਕੋ ਹੀ ਟੁਕੜਾ ਹੈ ਜੀ, ਜ਼ੀਰੋ ਲੈਵਲ ਵਾਹਣ ਹੈ ਜੀ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਜੀ। ਤਕਸੀਮ ਟੱਕ ਹੈ, ਕੱਲਿਆਂ ਦੀ ਮੋਟਰ ਹੈ ਜੀ, ਔਰ ਛੇ ਘੰਟੇ ਨਹਿਰ ਦੀ ਵਾਰੀ ਹੈ ਜੀ ਇਸ ਪੈਲੀ ਨੂੰ। ਨਹਿਰ ਦਾ ਪੱਕਾ ਖਾਲ ਜ਼ਮੀਨ ਦੇ ਮੁੱਢ ਤੱਕ ਲੱਗਦਾ ਜੀ, ਵੜਮਾ ਪਾਣੀ ਲੱਗਦਾ ਜੀ, ਜ਼ੀਰੋ ਲੈਵਲ ਵਾਹਣ ਹੈ, ਕੋਈ ਜ਼ਮੀਨ ਤੇ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ, ਕੰਪਿਊਟਰ ਕਰਾਇਆ ਲੱਗਿਆ ਹੋਇਆ ਜੀ। ਝੋਨਾ ਕਣਕ ਵਧੀਆ ਫਸਲ ਹੁੰਦੀ ਹੈ ਜੀ ਇੱਥੇ। ਬਹੁਤ ਸ਼ਾਨਦਾਰ ਟੁਕੜਾ ਹੈ ਜੀ। ਇਸ ਰੋਡ ਦੇ ਉੱਤੇ ਫੈਕਟਰੀਆਂ ਲੱਗੀਆਂ ਹੋਈਆਂ ਜੀ, ਇੰਡਸਟਰੀਅਲ ਏਰੀਆ ਪੈਂਦਾ ਜੀ। ਮੇਨ ਰੋਡ ਤੋਂ ਅੱਧਾ ਪੌਣਾ ਕਿਲੋਮੀਟਰ ਤੇ ਜ਼ਮੀਨ ਪੈਂਦੀ ਹੈ ਜੀ। ਜ਼ਮੀਨ ਤੋਂ ਇੱਕ ਇੱਕ ਕਿਲੋਮੀਟਰ ਤੇ ਹਾਈਵੇ ਲੱਗ ਜਾਂਦਾ ਹੈ ਜੀ। ਬਹੁਤ ਹੀ ਸ਼ਾਨਦਾਰ ਟੁਕੜਾ ਹੈ ਜੀ। ਆ ਤੁਸੀਂ ਵੇਖ ਸਕਦੇ ਹੋ ਮੌਕੇ ਦੀ ਫਸਲ, ਕਣਕ ਦੀ ਫਸਲ ਸ਼ਾਨਦਾਰ ਖੜੀ ਹੈ ਜੀ। ਏਰੀਆ ਹੈ ਜੀ ਐਲਨਾਬਾਦ ਸ਼ਹਿਰ ਪੈਂਦਾ ਹੈ ਜੀ, ਡਿਸਟ੍ਰਿਕਟ ਸਰਸਾ ਪੈਂਦਾ ਹੈ ਜੀ। ਸ਼ਹਿਰ ਦੇ ਨਾਲ ਲੱਗਦੀ ਜ਼ਮੀਨ ਹੈ ਜੀ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਚੁਰਾਨਵੇਂ ਇੱਕ ਸੌ ਚੌਂਸਠ ਸੱਤਰ ਅੱਠ ਸੌ ਪੰਤਾਲੀ, ਚੁਰਾਨਵੇਂ ਇੱਕ ਸੌ ਚੌਂਸਠ ਸੱਤਰ ਅੱਠ ਸੌ ਪੰਤਾਲੀ, nine four one six four seven zero eight four five। ਇਹ ਜੇ ਜ਼ਮੀਨ ਦੇ ਰੇਟ ਦੀ ਗੱਲ ਕਰੀਏ ਜੀ, ਪੰਤਾਲੀ ਲੱਖ ਜ਼ਮੀਨ ਦੀ ਡਿਮਾਂਡ ਹੈ ਜੀ। ਚਾਹਵਾਨ ਵੀਰ ਸੰਪਰਕ ਕਰ ਸਕਦੇ ਆ ਜੀ। ਬਹੁਤ ਹੀ ਸ਼ਾਨਦਾਰ ਟੁਕੜਾ ਹੈ ਜੀ। ਧੰਨਵਾਦ ਜੀ।